ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੀ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ ਕੀਤੇ?
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਹਾਂ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ ਦੱਸ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੀ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ ਕੀਤੇ?
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਹਾਂ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ ਦੱਸ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਚਲੋ।